ਹਾਂਜੀ ਬਾਈ ਦੋਸਤੋ, ਤੁਹਾਨੂੰ ਇੱਕ ਨਾ ਚੀਜ਼ ਦਿਖਾਉਣਾ ਮੈਂ। ਇੱਕ ਦਰਖਤ ਦੇ ਉੱਤੇ ਤਿੰਨ ਦਰਖਤ ਨੇ, ਇੱਕ ਬਰੋਟਾ, ਇੱਕ ਪਿੱਪਲ ਤੇ ਉੱਪਰ ਬੇਰੀ। ਆਹ ਬੇਰੀ ਆ, ਤਿੰਨ ਦਰਖਤ ਇਹਦੇ ਉੱਤੇ ਉੱਗੇ ਹੋਏ ਨੇ। ਦੇਖੀ, ਆਹ ਪਿੱਪਲ ਆ ਬਾਈ, ਠੀਕ ਆ, ਬਰੋਟਾ, ਤੇ ਇੱਕੋ ਦਰਖਤ ਦੇ ਉੱਤੇ ਤਿੰਨ ਦਰਖਤ ਨੇ। ਵਿੱਚੇ ਬੇਰੀ ਦਾ ਨਹੀਂ ਪਤਾ ਲੱਗਦਾ। ਤੇ ਆਹ ਤਣਾ ਇੱਕ ਆ, ਦੇਖ, ਤਣਾ ਇੱਕ ਆ, ਤਣਾ ਇੱਕ ਆ ਤੇ ਉੱਪਰੋਂ ਤਿੰਨ ਦਰਖਤ ਨੇ, ਨਾਲੇ ਪਿੱਪਲ, ਬੇਰੀ ਤੇ ਬਰੋਟਾ। ਹੈ ਨਾ ਬਾਈ ਕਮਾਲ ਦੀ ਗੱਲ? ਦੇਖੋ, ਇਹ ਆ ਕੁਦਰਤ, ਇੱਕ ਦਰਖਤ ਦੇ ਵਿੱਚ ਤਿੰਨ ਦਰਖਤ। ਦੋ ਤਾਂ ਦੇਖੇ ਨੇ, ਆ ਤਿੰਨ ਅੱਜ ਮੈਂ ਪਹਿਲੀ ਵਾਰ ਦੇਖੇ ਨੇ। ਇਹ ਮੇਰੀ ਪਿੰਡ ਦੀ ਮੈਨੂੰ ਪਤਾ ਨਹੀਂ ਸੀ ਹੈਗਾ। ਮੈਂ ਬਹੁਤ ਵਾਰ ਲੰਘਿਆ ਇੱਥੇ ਨੂੰ ਕੋਲ ਨੂੰ। ਅੱਜ ਮੈਂ ਇੱਥੇ ਇੱਕ ਕੰਮ ਆਇਆ ਸੀ, ਖੜ੍ਹੇ ਖੜ੍ਹੇ ਨੇ ਮੈਂ ਨਿਗਾਹ ਮਾਰ ਲਈ ਤਾਂ ਦੇਖਿਆ ਵੀ ਇੱਕ ਦਰਖਤ 'ਚ ਤਿੰਨ ਦਰਖਤ ਹੈ। ਬੇਬੇ, ਕੀ ਕਹਿੰਦੀ ਹੈ?
ਪਿੱਪਲੀ।
ਹਾਂ, ਤਿੰਨ ਨੇ ਇੱਕ 'ਚ।
ਹਾਂ, ਬਰੋਟਾ।
ਬਰ ਪਿੱਪਲੀ, ਬਰੋਟਾ ਤੇ ਆ ਬੇਰੀ। ਹਾਂ, ਆ ਬੇਬੇ ਕਹਿੰਦੀ ਤਿੰਨ ਦਰਖਤ ਨੇ, ਦੇਖ ਲੈ ਬੇਬੇ।
ਤਿੰਨ ਚੀਜ਼ਾਂ ਨੇ।
ਹਾਂ ਹਾਂ, ਤਿੰਨ ਦਰਖਤ ਨੇ ਇੱਕ 'ਚ। ਬਹੁਤ ਸੋਹਣਾ ਲੱਗਿਆ ਯਾਰ ਇੱਕਣ ਦਾ ਸਿਸਟਮ ਹਨਾ, ਇਹ ਕਿੰਨੀ ਵਧੀਆ ਲੱਗਦੀ ਆ। ਬੇਬੇ, ਬੇਰ ਬੇਰ ਲੱਗਦੇ ਨੇ ਇਹਨੂੰ? ਬੇਰ ਲੱਗਦੇ ਨੇ?
ਹਾਂ, ਲੱਗ ਬਹੁਤ ਲੱਗਦੇ ਨੇ ਬੇਰ, ਤੋਤੇ ਨਹੀਂ ਰਹਿਣ ਦਿੰਦੇ।
ਅੱਛਾ, ਬੇਰ ਬਹੁਤ ਲੱਗਦੇ ਨੇ, ਤੋਤੇ ਨਹੀਂ ਰਹਿਣ ਦਿੰਦੇ।
ਹਾਂ, ਲੱਗਦੇ ਤਾਂ ਬਹੁਤ ਨੇ।
ਅੱਛਾ,
ਉਹ ਜਦ ਏਡੇ ਏਡੇ ਹੋ ਜਾਂਦੇ, ਤੋਤੇ ਖਾਈ ਜਾਂਦੇ, ਵੱਢੀ ਜਾਂਦੇ, ਥੱਲੇ ਗਰੇ ਲੱਗੀ ਜਾਂਦੇ ਨੇ।
ਤੋਤੇ ਖਾਈ ਜਾਂਦੇ ਨੇ। ਹਾਂ, ਉੱਦਾਂ ਜਿਵੇਂ ਆਪਾਂ ਕਹੀਏ ਬਈ ਜਿਵੇਂ ਹੁਣ ਬਰੋਟੇ ਦੇ ਉੱਪਰ ਬੇਰੀ ਲੱਗੀ ਹੋਈ ਆ ਵੀ ਨਾ ਲੱਗਣ ਹਨਾ, ਫਿਰ ਵੀ ਲੱਗਦੇ ਨੇ, ਦੇਖ ਲਓ।
ਹਾਂ, ਬੇਰ ਤਾਂ ਬ- ਬੇਰ ਤਾਂ ਬਹੁਤ ਲੱਗਦੇ ਨੇ ਪੁੱਤ।
ਅੱਛਾ ਜੀ, ਵਾਧੂ ਬੇਰ ਲੱਗਦੇ ਨੇ।
ਹਾਂ। ਹਾਂ, ਤੋਤੇ ਨਹੀਂ ਛੱਡਦੇ, ਵੱਢੀ ਜਾਂਦੇ ਨੇ।
ਠੀਕ ਆ ਬੇਬੇ। ਹੈਂ, ਵੱਢੀ ਜਾਂਦੇ, ਕੋਈ ਨਾ ਕਹਾ, ਤੋਤੇ ਨੇ ਵੀ ਖਾਣੀ ਨੇ ਬੇਬੇ, ਕੋਈ ਗੱਲ ਨਹੀਂ। ਵਧੀਆ ਬਾਈ, ਵਧੀਆ।
ਲੱਗਦੇ ਤਾਂ ਬਹੁਤ ਨੇ ਬੇਰ।
ਦੇਖ ਲਾ ਬਈ, ਬੇਰ ਵੀ ਬਹੁਤ ਲੱਗਦੇ ਨੇ, ਬੇਬੇ ਕਹਿੰਦੀ ਵੀ ਤੋਤੇ ਬਹੁਤ ਖਾਂਦੇ ਨੇ ਉਰੇ।
ਜਾਨਵਰ
ਯਾਰ ਕਿੰਨਾ ਵਧੀਆ ਲੱਗਿਆ ਯਾਰ, ਬਹੁਤ ਸੋਹਣਾ ਲੱਗਿਆ ਮੈਨੂੰ।
ਖਾਈ ਜਾਂਦੇ ਨੇ, ਵੱਢੀ ਜਾਂਦੇ।